ਕਹਿੰਦੇ ਆ ਕਿ ਕੁਰਸੀ ਦਾ ਨਸ਼ਾ, ਸੱਤਾ ਦਾ ਨਸ਼ਾ, ਰਾਜ ਗੱਦੀ ਦਾ ਨਸ਼ਾ ਐਦਾਂ ਦਾ ਨਸ਼ਾ ਹੈ, ਜਦੋਂ ਇਹ ਬੰਦੇ ਨੂੰ ਚੜ੍ਹਦਾ ਫਿਰ ਉਸ ਨੂੰ ਚੰਗੇ ਮਾੜੇ ਦੀ ਕੋਈ ਵੀ ਸੁਰਤ ਨਹੀਂ ਰਹਿੰਦੀ। ਉਸ ਨੂੰ ਸਿਰਫ ਕੁਰਸੀ ਨਜ਼ਰ ਆਉਂਦੀ ਹੈ, ਉਸ ਨੂੰ ਸਿਰਫ ਸੱਤਾ ਨਜ਼ਰ ਆਉਂਦੀ ਹੈ, ਉਸ ਨੂੰ ਸਿਰਫ ਰਾਜ ਗੱਦੀ ਨਜ਼ਰ ਆਉਂਦੀ ਹੈ। ਅੱਜ ਦੀ ਘਟਨਾ ਦੇ ਵਿੱਚ ਵੀ ਪੂਰਵ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਜਦੋਂ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਐਮਰਜੈਂਸੀ ਦਾ ਰੇਡੀਓ ਉੱਤੇ ਐਲਾਨ ਕੀਤਾ, ਉਸ ਤੋਂ ਬਾਅਦ ਲੱਖਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਧੱਕਿਆ ਗਿਆ। ਉਸ ਵਿੱਚ ਕਈ ਬੇਕਸੂਰ ਸੀ, ਕਈਆਂ ਦੇ ਘਰ ਬਰਬਾਦ ਹੋ ਗਏ, ਕਈ ਉੱਜੜ ਗਏ। ਪਰ ਸੱਤਾ ਦੇ ਨਸ਼ੇ ਦੇ ਵਿੱਚ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਇਸ ਐਮਰਜੈਂਸੀ ਦੇ ਵਿੱਚ ਇੱਕ ਔਰਤ ਜਿਸ ਦਾ ਨਾਂ ਸੁਨੇਹਾ ਲਤਾ ਸੀ, ਉਸ ਦੇ ਨਾਲ ਇੰਨੀ ਦਰਿੰਦਗੀ ਹੋਈ, ਉਸ ਦੇ ਨਾਲ ਇਹੋ ਜਿਹਾ ਕੁਝ ਹੋਇਆ ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ। ਤੇ ਹੋਇਆ ਇਹ ਸਭ ਕੁਝ ਸਿਰਫ ਸੱਤਾ ਦੇ ਨਸ਼ੇ 'ਚ, ਰਾਜਗੱਦੀ ਦੇ ਨਸ਼ੇ 'ਚ, ਕੁਰਸੀ ਦੇ ਨਸ਼ੇ ਦੇ ਵਿੱਚ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੁਨੇਹਾ ਲਤਾ ਕੰਨੜ ਫਿਲਮਾਂ ਦੀ ਅਭਿਨੇਤਰੀ, ਜਿਸ ਦਾ ਜਨਮ ਆਂਧਰਾ ਪ੍ਰਦੇਸ਼ ਦੇ ਵਿੱਚ ਉੱਨੀ ਸੌ ਬੱਤੀ ਨੂੰ ਹੋਇਆ ਤੇ ਈਸਾਈ ਪਰਿਵਾਰ ਦੇ ਵਿੱਚ ਇਸ ਦਾ ਜਨਮ ਹੋਇਆ। ਇਸ ਦੇ ਪਰਿਵਾਰ ਦੀ ਕੰਡੀਸ਼ਨ ਜ਼ਿਆਦਾ ਵਧੀਆ ਨਹੀਂ ਸੀ, ਹਾਲਾਤ ਮਾੜੇ ਸਨ। ਜਦੋਂ ਇਹ ਵੱਡੀ ਹੋਈ ਉਸ ਵੇਲੇ ਵੀ ਘਰ ਦੇ ਹਾਲਾਤ ਚੰਗੇ ਨਹੀਂ ਸੀ। ਇਸ ਦੇ ਆਸੇ-ਪਾਸੇ ਹੁਣ ਇਸ ਨੇ ਅੰਗਰੇਜ਼ਾਂ ਦਾ ਜ਼ੁਲਮ ਦੇਖਿਆ, ਇਸ ਕਰਕੇ ਇਹ ਕ੍ਰਾਂਤੀਕਾਰੀ ਤੇ ਬਗਾਵਤੀ ਸੁਭਾਅ ਦੀ ਕੁੜੀ ਬਣ ਗਈ ਸੀ। ਇਸ ਨੂੰ ਬ੍ਰਿਟਿਸ਼ ਰਾਜ ਦੇ ਨਾਲ ਇੰਨੀ ਨਫ਼ਰਤ ਹੋ ਗਈ ਸੀ ਕਿ ਇਸ ਨੇ ਆਪਣਾ ਨਾਂ ਸੁਨੇਹਾ ਲਤਾ ਰੱਖ ਲਿਆ ਤੇ ਆਪਣਾ ਪਹਿਰਾਵਾ ਵੀ ਭਾਰਤੀਆਂ ਵਾਲਾ ਕਰ ਲਿਆ। ਇਸ ਨੂੰ ਨਾਟਕ ਕਰਨ ਦਾ ਬੜਾ ਸ਼ੌਕ ਸੀ ਤੇ ਇਹ ਜੋ ਸਮਾਜ ਦੇ ਵਿੱਚ ਕੁਰੀਤੀਆਂ ਨੇ, ਸਮਾਜ ਦੇ ਵਿੱਚ ਜੋ ਵੀ ਮਾੜਾ ਹੋ ਰਿਹਾ ਸੀ ਤੇ ਦੇਸ਼ ਦੀ ਆਜ਼ਾਦੀ ਦੇ ਲਈ ਇਹ ਨਾਟਕ ਕਰਦੀ। ਤੇ ਇਸ ਨੇ ਜਦੋਂ ਕਾਲਜ ਦੀ ਪੜ੍ਹਾਈ ਪੂਰੀ ਕੀਤੀ, ਉਸ ਤੋਂ ਬਾਅਦ ਇਸ ਦਾ ਰੁਝਾਨ ਨਾਟਕਾਂ ਵੱਲ ਜ਼ਿਆਦਾ ਹੋ ਗਿਆ ਤੇ ਇਹ ਇਸ ਨੇ ਦਾ ਮਦਰਾਸ ਪਲੇਅਰ ਇੱਕ ਥੀਏਟਰ ਗਰੁੱਪ ਨੂੰ ਜੁਆਇਨ ਕੀਤਾ। ਹੁਣ ਇਹ ਉੱਥੇ ਨਾਟਕਾਂ ਦੇ ਵਿੱਚ ਹਿੱਸਾ ਲੈਂਦੀ ਸੀ। ਇੱਥੇ ਇਹ ਨਾਟਕ ਦੇਖਣ ਵਾਸਤੇ ਕੰਨੜ ਫਿਲਮਾਂ ਦੇ ਨਿਰਦੇਸ਼ਕ ਪਟਾਬੀ ਰਾਮਾ ਰੈਡੀ ਵੀ ਆਇਆ ਕਰਦਾ ਸੀ। ਉਸ ਨੇ ਜਦੋਂ ਇਸ ਨੂੰ ਦੇਖਿਆ, ਇਸ ਦੀ ਕਲਾ ਨੂੰ ਦੇਖਿਆ ਤਾਂ ਤਾਂ ਇਸ ਵੱਲ ਉਹ ਖਿੱਚਿਆ ਗਿਆ ਤੇ ਇਸ ਨੂੰ ਉਹ ਪਸੰਦ ਕਰਨ ਲੱਗਾ। ਇਹਨਾਂ ਦੀ ਦੋਸਤੀ ਹੋ ਗਈ, ਦੋਸਤੀ ਪਿਆਰ ਦੇ ਵਿੱਚ ਬਦਲ ਗਈ। ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਦੀ ਮਰਜ਼ੀ ਦੇ ਖਿਲਾਫ ਵਿਆਹ ਕਰਵਾ ਲਿਆ। ਹੁਣ ਜੋ ਪਟਾਬੀ ਸੀ ਉਹ ਫਿਲਮਾਂ ਨਿਰਦੇਸ਼ ਕਰਦਾ ਸੀ ਤੇ ਉਸ ਦੇ ਵਿੱਚ ਸੁਨੇਹਾ ਲਤਾ ਅਭਿਨੇਤਰੀ ਦਾ ਰੋਲ ਕਰਦੀ ਸੀ। ਇਹਨਾਂ ਨੇ ਕਈ ਫਿਲਮਾਂ ਬਣਾਈਆਂ ਸਮਾਜ ਦੇ ਵਿੱਚ, ਸਮਾਜ ਨੂੰ ਸੁਧਾਰਨ ਵਾਲੀਆਂ, ਕੁਰੀਤੀਆਂ ਦੂਰ ਕਰਨ ਵਾਲੀਆਂ ਕਈ ਫਿਲਮਾਂ ਇਹਨਾਂ ਨੇ ਦਿੱਤੀਆਂ। ਪਰ ਇੱਕ ਫਿਲਮ ਇਹਨਾਂ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਬਣਾਈ ਜਿਸ ਦਾ ਨਾਮ ਸੰਸਕਾਰ ਸੀ। ਇਸ ਫਿਲਮ ਨੂੰ ਮਦਰਾਸ ਸੈਂਸਰ ਬੋਰਡ ਨੇ ਰਿਲੀਜ਼ ਨਹੀਂ ਹੋਣ ਦਿੱਤਾ। ਤਕਰੀਬਨ ਚਾਰ ਸਾਲ ਦੇ ਲੰਮੇ ਸੰਘਰਸ਼ ਤੋਂ ਬਾਅਦ ਕੋਰਟ ਦੇ ਉਦੇਸ਼ਾਂ ਕੋਰਟ ਦੇ ਆਦੇਸ਼ਾਂ ਅਨੁਸਾਰ ਇਸ ਨੂੰ ਰਿਲੀਜ਼ ਕੀਤਾ ਗਿਆ। ਜਦੋਂ ਇਹ ਫਿਲਮ ਰਿਲੀਜ਼ ਹੋਈ ਤਾਂ ਲੋਕਾਂ ਨੇ ਇਸ ਫਿਲਮ ਨੂੰ ਇੰਨਾ ਪਸੰਦ ਕੀਤਾ ਕਿ ਇਸ ਫਿਲਮ ਲਈ ਰਾਸ਼ਟਰੀ, ਅੰਤਰਰਾਸ਼ਟਰੀ ਪੁਰਸਕਾਰਾਂ ਦੀ ਝੜੀ ਲੱਗ ਗਈ ਤੇ ਰਾਤੇ ਰਾਤ ਸੁਨੇਹਾ ਲਤਾ ਦੇਸ਼ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਈ। ਅੱਜ ਉਸ ਨੂੰ ਹਰ ਬੰਦਾ ਜਾਣਨ ਲੱਗ ਗਿਆ ਸੀ। ਸਮਾਂ ਲੰਘਦਾ ਹੈ ਤੇ ਇਹ ਹੁਣ ਦੇਸ਼ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਨਾਟਕ ਥੀਏਟਰ ਵੀ ਕਰਦੀ ਸੀ ਤੇ ਇਹ ਸਮਾਜ ਸੁਧਾਰਕ ਵੀ ਸੀ। ਇੱਕ ਮਸ਼ਹੂਰ ਬੰਦਾ ਜੋ ਅਭਿਨੇਤਾ ਵੀ ਹੋਵੇ ਤੇ ਜੋ ਸਮਾਜ ਸੁਧਾਰਕ ਵੀ ਹੋਵੇ, ਉਸ ਉੱਤੇ ਰਾਜਨੀਤਿਕ ਬੰਦਿਆਂ ਦੀ ਨਿਗਾਹ ਪਈ ਜਾਂਦੀ ਹੈ ਤੇ ਇਸ ਨੂੰ ਵੀ ਇੱਕ ਬੰਦਾ ਜਿਸ ਦਾ ਨਾਂ ਜਾਰਜ ਫਰਨੈਂਡਸ ਸੀ ਉਹ ਮਿਲਦਾ ਹੈ। ਉਸ ਨਾਲ ਇਸ ਦੀ ਦੋਸਤੀ ਹੋ ਜਾਂਦੀ ਹੈ। ਪਰ ਸੁਨੇਹਾ ਲਤਾ ਨੂੰ ਇਹ ਨਹੀਂ ਪਤਾ ਸੀ ਕਿ ਇਹ ਦੋਸਤੀ ਇਸ ਲਈ ਕਿੰਨੀ ਭਾਰੀ ਪੈਣ ਵਾਲੀ ਹੈ। ਹੁਣ ਪੱਚੀ ਜੂਨ ਉੱਨੀ ਸੌ ਪਝੱਤਰ ਆ ਜਾਂਦਾ ਹੈ ਤੇ ਰਾਤ ਨੂੰ ਰੇਡੀਓ ਉੱਤੇ ਪੂਰਵ ਪ੍ਰਧਾਨ ਮੰਤਰੀ Indra Gandhi ਵੱਲੋਂ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਛੋਟੇ ਵੱਡੇ ਸਾਰੇ ਤਰ੍ਹਾਂ ਦੇ ਨੇਤਾਵਾਂ ਨੂੰ ਫੜ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ ਹੈ ਤੇ ਪੁਲਿਸ ਜਾਰਜ ਫਰਨੈਂਡਸ ਦੀ ਭਾਲ ਕਰ ਰਹੀ ਸੀ, ਕਿਉਂਕਿ ਇਸ ਨੇ ਇੱਕ ਬਹੁਤ ਵੱਡਾ ਅੰਦੋਲਨ ਚਲਾਇਆ ਸੀ ਰੇਲਵੇ ਦਾ, ਜਿਸ ਵਿੱਚ ਰੇਲਵੇ ਕਰਮਚਾਰੀਆਂ ਦੇ ਕੰਮਕਾਰ ਅਤੇ ਉਹਨਾਂ ਦੀਆਂ ਤਨਖਾਹਾਂ ਬਾਰੇ ਇਸ ਨੇ ਅੰਦੋਲਨ ਕੀਤਾ ਸੀ ਤੇ Indra Gandhi ਦੀ ਇਸ ਬੰਦੇ ਦੇ ਉੱਤੇ ਅੱਖ ਸੀ। ਅਸਲ ਵਿੱਚ ਇਸ ਬੰਦੇ ਨੂੰ ਹੀ Indra Gandhi ਜੇਲ੍ਹ ਦੇ ਵਿੱਚ ਸੁੱਟਣਾ ਚਾਹੁੰਦੀ ਸੀ, ਪਰ ਜਦੋਂ ਇਹ ਐਮਰਜੈਂਸੀ ਦਾ ਐਲਾਨ ਹੁੰਦਾ ਹੈ ਤਾਂ ਕਈ ਨੇਤਾ ਤਾਂ ਫੜ ਕੇ ਜੇਲ੍ਹ ਵਿੱਚ ਧੱਕ ਦਿੱਤੇ ਜਾਂਦੇ ਨੇ, ਪਰ ਕਈ ਨੇਤਾ ਉਸ ਵੇਲੇ ਅੰਡਰਗਰਾਉਂਡ ਹੋ ਜਾਂਦੇ ਨੇ। ਉਹਨਾਂ ਵਿੱਚੋਂ ਇਹ ਜਾਰਜ ਫਰਨੈਂਡਸ ਵੀ ਇੱਕ ਸੀ। ਇਹ ਪੁਲਿਸ ਦੇ ਹੱਥ ਨਹੀਂ ਆ ਰਿਹਾ ਸੀ। ਜਗ੍ਹਾ ਜਗ੍ਹਾ ਤੇ ਪੁਲਿਸ ਇਸ ਨੂੰ ਲੱਭਣ ਲਈ ਛਾਪੇ ਮਾਰ ਰਹੀ ਸੀ, ਪਰ ਇਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਪਰ ਸਰਕਾਰ ਨੂੰ ਇਹ ਪਤਾ ਸੀ ਕਿ ਜੋ ਸਨੇਹਾ ਲਤਾ ਹੈ ਉਸ ਦੀ ਨਜ਼ਦੀਕੀ ਜਾਰਜ ਫਰਨੈਂਡਸ ਦੇ ਨਾਲ ਹੈ ਤੇ ਇਸ ਨੂੰ ਜ਼ਰੂਰ ਉਸ ਬਾਰੇ ਪਤਾ ਹੈ। ਸਤਾਈ ਅਪ੍ਰੈਲ ਉੱਨੀ ਸੌ ਛਿਹੱਤਰ ਨੂੰ ਜਦੋਂ ਸਨੇਹਾ ਲਤਾ ਤੇ ਉਸ ਦਾ ਪਤੀ ਪਟਾਬੀ ਦੋਨੋਂ Bangalore ਤੋਂ ਮਦਰਾਸ ਨੂੰ ਜਾਂਦੇ ਹੈ, ਉਸ ਤੋਂ ਬਾਅਦ ਉਹਨਾਂ ਨੂੰ ਪਿੱਛੋਂ ਉਹਨਾਂ ਦੇ ਗਵਾਂਢੀ ਦਾ ਫੋਨ ਆਉਂਦਾ ਹੈ ਕਿ ਤੁਹਾਡੇ ਘਰੇ ਪੁਲਿਸ ਆਈ ਹੈ। ਪੁਲਿਸ ਇਹਨਾਂ ਦੇ ਘਰੇ ਆਉਂਦੀ ਹੈ, ਸਾਰੇ ਟੱਬਰ ਨੂੰ ਡਰਾਉਂਦੀ ਧਮਕਾਉਂਦੀ ਹੈ ਤੇ ਇਹਨਾਂ ਦੇ ਘਰ ਤੋੜ-ਫੋੜ ਵੀ ਕਰਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਪੁੱਛਦੀ ਹੈ ਕਿ ਸੁਨੇਹਾ ਕਿੱਥੇ ਹੈ ਤੇ ਜਾਰਜ ਫਰਨੈਂਡਸ ਕਿੱਥੇ ਹੈ। ਇਹ ਹੁਣ ਸਾਰਾ ਪਰਿਵਾਰ ਡਰ ਜਾਂਦਾ ਹੈ। ਉਸ ਤੋਂ ਬਾਅਦ ਗੈਰ ਕਾਨੂੰਨੀ ਢੰਗ ਦੇ ਨਾਲ ਪੁਲਿਸ ਇਹਨਾਂ ਨੂੰ ਪੁਲਿਸ ਥਾਣੇ ਲੈ ਜਾਂਦੀ ਹੈ। ਹੁਣ ਸਨੇਹਾ ਲਤਾ ਜਦੋਂ ਘਰ ਵਾਪਸ ਆਉਂਦੀ ਹੈ Bangalore ਦੇ ਵਿੱਚ, ਉਹ ਦੇਖਦੀ ਹੈ ਉਸ ਦੇ ਪਰਿਵਾਰ ਦੇ ਮੈਂਬਰ ਘਰੇ ਨਹੀਂ ਹੁੰਦੇ, ਤਾਂ ਉਹ ਪੁਲਿਸ ਕੋਲ ਜਾਂਦੀ ਹੈ ਤੇ ਪੁਲਿਸ ਨੂੰ ਕਹਿੰਦੀ ਹੈ ਕਿ ਤੁਸੀਂ ਇਹਨਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਨਹੀਂ ਰੱਖ ਸਕਦੇ। ਪੁਲਿਸ ਹੁਣ ਇਸ ਦੇ ਪਰਿਵਾਰਕ ਮੈਂਬਰਾਂ ਨੂੰ, ਜਿਸ ਵਿੱਚ ਇਸ ਦੀ ਬੇਟੀ, ਬੇਟਾ ਤੇ ਇਹਨਾਂ ਦੇ ਮਾਤਾ-ਪਿਤਾ ਹੁੰਦੇ ਨੇ, ਸਨੇਹਾ ਲਤਾ ਦੇ ਪਰਿਵਾਰ ਨੂੰ ਤਾਂ ਛੱਡ ਦਿੱਤਾ ਜਾਂਦਾ ਹੈ, ਪਰ ਪੁਲਿਸ ਵੱਲੋਂ ਪੁੱਛਗਿੱਛ ਲਈ ਸਨੇਹਾ ਲਤਾ ਨੂੰ ਰੋਕ ਲਿੱਤਾ ਜਾਂਦਾ ਹੈ। ਤਿੰਨ ਦਿਨਾਂ ਤੱਕ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ ਜਾਂਦਾ। ਉਸ ਤੋਂ ਬਾਅਦ ਪੁਲਿਸ ਦੱਸਦੀ ਹੈ ਕਿ ਸਨੇਹਾ ਲਤਾ ਨੂੰ ਵਡੋਦਰਾ ਡਾਇਨਾਮਾਈਟ ਕੇਸ ਵਿੱਚ ਆਰੋਪੀ ਬਣਾਇਆ ਗਿਆ ਤੇ ਇਸ ਨੇ ਸੰਸਦ ਭਵਨ, ਹੋਰ ਮੰਤਰਾਲੇ ਤੇ ਸਰਕਾਰੀ ਇਮਾਰਤਾਂ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਰਚੀ ਸੀ। ਇਸ ਉੱਪਰ ਵੀਜ਼ਾ ਐਕਟ ਵੀ ਲਾਇਆ ਜਾਂਦਾ ਹੈ, ਜਿਸ ਵਿੱਚ ਇਹ ਹੁੰਦਾ ਕਿ ਜੋ ਐਮਰਜੈਂਸੀ ਦੇ ਦੌਰਾਨ ਸਰਕਾਰ ਦੇ ਵਿਰੁੱਧ ਬੋਲਦਾ ਉਸ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਵੇ। ਪਰ ਅਸਲ ਗੱਲ ਵਿੱਚੋਂ ਇਹ ਸੀ ਕਿ Indra Gandhi ਨੂੰ ਇਹ ਲੱਗਦਾ ਸੀ ਕਿ ਇਸ ਗੱਲ ਦਾ ਪਤਾ ਕਿ ਜਾਰਜ ਫਰਨੈਂਡਸ ਕਿੱਥੇ ਹੈ, ਪਰ ਉਸ ਨੂੰ ਇਸ ਬਾਰੇ ਕੋਈ ਵੀ ਖਬਰ ਨਹੀਂ ਸੀ। ਉਹ ਪਿੱਟ-ਪਿੱਟ ਕੇ ਕਹਿ ਰਹੀ ਸੀ ਕਿ ਮੈਨੂੰ ਇਸ ਬਾਰੇ ਨਹੀਂ ਪਤਾ, ਪਰ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਸ ਨੂੰ ਜਾਰਜ ਬਾਰੇ ਸਭ ਕੁਝ ਪਤਾ। ਹੁਣ ਪੁਲਿਸ ਇਸ ਨੂੰ Bangalore ਦੀ ਸੈਂਟਰਲ ਜੇਲ੍ਹ ਦੀ ਕਾਲ ਕੋਠੜੀ ਦੇ ਵਿੱਚ ਸੁੱਟ ਦਿੰਦੇ ਆ। ਉਹ ਕਾਲ ਕੋਠੜੀ ਜਿਸ ਵਿੱਚ ਹਨੇਰਾ ਹੀ ਹਨੇਰਾ ਹੁੰਦਾ ਹੈ ਤੇ ਨਾ ਤਾਂ ਬੰਦਾ ਉਸ ਵਿੱਚ ਚੰਗੀ ਤਰ੍ਹਾਂ ਖੜ੍ਹਾ ਹੋ ਸਕਦਾ ਤੇ ਨਾ ਹੀ ਬੰਦਾ ਚੰਗੀ ਤਰ੍ਹਾਂ ਉਸ ਵਿੱਚ ਪੈ ਸਕਦਾ ਹੈ। ਸਿਰਫ ਉਸ ਵਿੱਚ ਇੱਕ ਸੁਰਾਖ ਹੁੰਦਾ ਹੈ ਜਿਸ ਵਿੱਚ ਉਸ ਨੇ ਫਲੱਸ਼ ਤੇ ਬਾਥਰੂਮ ਕਰਨਾ ਹੁੰਦਾ ਹੈ, ਜਾਣੀ ਉੱਥੇ ਹੀ ਉਸ ਨੇ ਫਲੱਸ਼ ਬਾਥਰੂਮ ਕਰਨਾ ਹੁੰਦਾ ਹੈ ਤੇ ਉੱਥੇ ਹੀ ਕੀੜੇ ਮਕੌੜੇ, ਮੱਛਰ, ਜਾਣੀ ਬੰਦੇ ਦੀ ਜ਼ਿੰਦਗੀ ਉਸ ਵਿੱਚ ਨਰਕ ਵਾਲੀ ਹੁੰਦੀ ਹੈ। ਉਹ ਅਸਥਮਾ ਦੀ ਮਰੀਜ਼ ਹੁੰਦੀ ਹੈ, ਪਰ ਉਸ ਉੱਤੇ ਬਿਲਕੁਲ ਵੀ ਤਰਸ ਨਹੀਂ ਕੀਤਾ ਜਾਂਦਾ। ਸਗੋਂ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਟਾਰਚਰ ਰੂਮ ਹੁੰਦਾ ਹੈ, ਉੱਥੇ ਇਸ ਨੂੰ ਲਿਆਂਦਾ ਜਾਂਦਾ ਹੈ, ਇਸ ਤੇ ਤਸ਼ੱਦਦ ਕੀਤਾ ਜਾਂਦਾ ਹੈ ਤੇ ਇਸ ਨੂੰ ਆਪਣੇ ਕੱਪੜੇ ਲਾਹੁਣ ਲਈ ਕਿਹਾ ਜਾਂਦਾ ਹੈ। ਜਦੋਂ ਇਹ ਕੱਪੜੇ ਨਹੀਂ ਲਾਹੁੰਦੀ ਤਾਂ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਨੂੰ ਬਿਨਾਂ ਕੱਪੜਿਆਂ ਤੋਂ ਸਭ ਦੇ ਸਾਹਮਣੇ ਰੱਖਿਆ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੇ ਤਸ਼ੱਦਦ ਤਸੀਹੇ ਇਸ ਨੂੰ ਦਿੱਤੇ ਜਾਂਦੇ ਨੇ ਕਿ ਦੱਸ ਜਾਰਜ ਕਿੱਥੇ ਆ, ਪਰ ਇਹ ਦੱਸੇ ਤਾਂ ਜੇ ਇਸ ਨੂੰ ਪਤਾ ਹੋਵੇ। ਇਸ ਨੂੰ ਖਾਣਾ ਵੀ ਇਹੋ ਜਿਹਾ ਦਿੱਤਾ ਜਾਂਦਾ ਸੀ ਜਿਹੋ ਜਿਹਾ ਸ਼ਾਇਦ ਜਾਨਵਰ ਵੀ ਨਾ ਖਾਣ। ਇਹ ਅਸਥਮਾ ਦੀ ਮਰੀਜ਼ ਹੁੰਦੀ ਹੈ, ਇਸ ਦਾ ਇਲਾਜ ਵੀ ਨਹੀਂ ਕਰਵਾਇਆ ਜਾ ਰਿਹਾ ਸੀ। ਇਸ ਦੀ ਜ਼ਿੰਦਗੀ ਹੁਣ ਨਰਕ ਤੋਂ ਭੈੜੀ ਹੋ ਚੁੱਕੀ ਸੀ। ਇਸ ਜੇਲ੍ਹ ਵਿੱਚ ਉਸ ਸਮੇਂ ਅਟਲ ਬਿਹਾਰੀ ਵਾਜਪਾਈ ਤੇ ਲਾਲ ਕ੍ਰਿਸ਼ਨ ਅਡਵਾਨੀ ਵੀ ਬੰਦ ਸਨ। ਉਹਨਾਂ ਨੇ ਵੀ ਬਾਅਦ ਵਿੱਚ ਦੱਸਿਆ ਕਿ ਸਾਨੂੰ ਵੀ ਇੱਥੋਂ ਇੱਕ ਔਰਤ ਦੇ ਚੀਕਣ ਦੀਆਂ, ਰੋਣ ਦੀਆਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ, ਪਰ ਸਾਨੂੰ ਇਹ ਨਹੀਂ ਪਤਾ ਸੀ ਕਿ ਇਹ ਸਨੇਹਾ ਲਤਾ ਹੈ। ਹੁਣ ਸਰਕਾਰ ਇਸ ਉੱਤੇ ਤਰ੍ਹਾਂ ਤਰ੍ਹਾਂ ਦੇ ਜ਼ੁਲਮ ਢਾਉਂਦੀ ਹੈ, ਤਸ਼ੱਦਦ ਕਰਦੀ ਹੈ, ਪਰ ਇਸ ਨੂੰ ਕੁਝ ਨਹੀਂ ਪਤਾ ਸੀ। ਸਰਕਾਰ ਦਾ ਸਿਰਫ ਇੱਕ ਹੀ ਨਿਸ਼ਾਨਾ ਸੀ ਕਿ ਸਾਨੂੰ ਇਹ ਦੱਸੇ ਕਿ ਜਾਰਜ ਹੈ ਕਿੱਥੇ। ਸੁਨੇਹਾ ਦਾ ਪੂਰਾ ਪਰਿਵਾਰ ਪਰੇਸ਼ਾਨ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਸ ਨਾਲ ਜੇਲ੍ਹ ਦੇ ਵਿੱਚ ਅੱਠ ਮਹੀਨਿਆਂ ਤੋਂ ਕੀ ਹੋ ਰਿਹਾ ਹੈ, ਕਿੱਦਾਂ ਦੀ ਉਸ ਦੀ ਜ਼ਿੰਦਗੀ ਆ, ਕਿੱਦਾਂ ਕਿੱਦਾਂ ਦੇ ਉਸ ਉੱਤੇ ਤਸ਼ੱਦਦ ਢਾਏ ਜਾ ਰਿਹਾ, ਜਦ ਕਿ ਉਹ ਅਸਥਮਾ ਦੀ ਮਰੀਜ਼ ਸੀ। ਇੱਕ ਦਿਨ ਇਹਨਾਂ ਦੇ ਘਰ ਇੱਕ ਅਣਜਾਣ ਬੰਦੇ ਦਾ ਫੋਨ ਆਉਂਦਾ ਤੇ ਉਹ ਇਹਨਾਂ ਨੂੰ ਕਹਿੰਦਾ ਕਿ ਸਨੇਹਾ ਨੂੰ ਵਿਕਟੋਰੀਆ ਹਸਪਤਾਲ ਦੇ ਵਿੱਚ ਲੈ ਕੇ ਆਂਦਾ ਹੈ, ਉਹ ਬਿਮਾਰ ਹੈ, ਜੇ ਤੁਸੀਂ ਮਿਲਣਾ ਤਾਂ ਆ ਜਾਓ। ਇਹ ਸਾਰਾ ਪਰਿਵਾਰ ਜਦੋਂ ਹਸਪਤਾਲ ਵਿੱਚ ਜਾ ਕੇ ਸਨੇਹਾ ਨੂੰ ਦੇਖਦਾ ਤਾਂ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ, ਕਿਉਂਕਿ ਉਸ ਦੇ ਜਗ੍ਹਾ ਜਗ੍ਹਾ ਤੇ ਸੱਟਾਂ ਦੇ ਨਿਸ਼ਾਨ ਸਨ ਤੇ ਉਹ ਇੱਕ ਹੱਡੀਆਂ ਦਾ ਪਿੰਜਰ ਬਣ ਚੁੱਕੀ ਸੀ। ਸਾਰਾ ਪਰਿਵਾਰ ਉਸ ਨਾਲ ਚਿੰਬੜ ਕੇ ਧਾਹਾਂ ਮਾਰਦਾ ਹੈ ਤੇ ਉਸ ਨੂੰ ਥੋੜ੍ਹੇ ਜਿਹੇ ਇਲਾਜ ਤੋਂ ਬਾਅਦ ਫੇਰ ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ ਹੈ। ਤੇ ਜਦੋਂ ਹੁਣ ਪ੍ਰਸ਼ਾਸਨ ਨੂੰ ਲੱਗਦਾ ਹੈ ਕਿ ਇਸ ਦੀ ਹਾਲਤ ਠੀਕ ਨਹੀਂ, ਇਹ ਕਿਸੇ ਵੇਲੇ ਵੀ ਮਰ ਸਕਦੀ ਹੈ, ਤਾਂ ਪੰਦਰਾਂ ਜਨਵਰੀ ਉੱਨੀ ਸੌ ਸਤੱਤਰ ਨੂੰ ਇਸ ਨੂੰ ਜੇਲ੍ਹ ਵਿੱਚੋਂ ਪਰੋਲ ਤੇ ਛੱਡ ਦਿੱਤਾ ਜਾਂਦਾ ਹੈ। ਪੰਦਰਾਂ ਜਨਵਰੀ ਉੱਨੀ ਸੌ ਸਤੱਤਰ ਨੂੰ ਇਸ ਨੂੰ ਜੇਲ੍ਹ ਵਿੱਚੋਂ ਛੱਡਿਆ ਜਾਂਦਾ ਤੇ ਵੀਹ ਜਨਵਰੀ ਉੱਨੀ ਸੌ ਸਤੱਤਰ, ਜਾਣੀ ਪੰਜ ਦਿਨਾਂ ਬਾਅਦ, ਜਦੋਂ ਇਸ ਦੀ ਉਮਰ ਚੁਤਾਲੀ ਪੰਤਾਲੀ ਸਾਲ ਸੀ, ਤਾਂ ਇਸ ਦੀ ਮੌਤ ਹੋ ਜਾਂਦੀ ਹੈ। ਇਸ ਦੇ ਖਿਲਾਫ ਕੋਈ ਵੀ ਸਬੂਤ ਨਹੀਂ ਸੀ, ਫੇਰ ਵੀ ਐਮਰਜੈਂਸੀ ਦੌਰਾਨ ਇਸ ਨੂੰ ਅੱਠ ਮਹੀਨਿਆਂ ਤੱਕ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਤਰ੍ਹਾਂ ਤਰ੍ਹਾਂ ਦੇ ਇਸ ਨੂੰ ਤਸੀਹੇ ਦਿੱਤੇ ਜਾਂਦੇ ਨੇ। ਇਹ ਮਹਾਨ ਸਮਾਜ ਸੁਧਾਰਕ ਅਤੇ ਅਭਿਨੇਤਰੀ ਸੀ, ਜਿਸ ਨਾਲ ਐਦਾਂ ਦਾ ਵਿਹਾਰ ਸਰਕਾਰ ਨੇ ਕੀਤਾ ਜਿਵੇਂ ਕੋਈ ਸਰਕਾਰ ਕਿਸੇ ਖੁੰਖਾਰ ਅੱਤਵਾਦੀ ਦੇ ਨਾਲ ਵੀ ਨਹੀਂ ਕਰਦੀ। ਇਸ ਦੀ ਬੇਟੀ ਪੱਤਰਕਾਰ ਹੈ। ਉਸ ਨੇ ਕਿਹਾ ਕਿ Indra Gandhi ਦਾ ਨਾਂ, ਮੇਰੀ ਮਾਂ ਦੀ ਕਾਤਲ Indra Gandhi ਹੈ ਤੇ ਇਸ ਦਾ ਨਾਂ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਵੇਗਾ। ਤੇ ਇਸ ਨੇ ਆਪਣੀ ਮਾਂ ਨੂੰ ਐਮਰਜੈਂਸੀ ਦਾ ਪਹਿਲਾ ਸਨੇਹਾ ਲਤਾ ਨੇ ਜੇਲ੍ਹ ਵਿੱਚ ਰਹਿੰਦੇ ਹੋਏ ਇੱਕ ਡਾਇਰੀ ਵੀ ਲਿਖੀ, ਇੱਕ ਲੈਟਰ ਵੀ ਲਿਖਿਆ। ਇਸ ਐਮਰਜੈਂਸੀ ਦੇ ਦੌਰਾਨ ਤਕਰੀਬਨ ਇੱਕ ਲੱਖ ਬੰਦੇ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਤੇ ਧੱਕੇ ਨਾਲ ਲੋਕਾਂ ਦੀ ਨਸਬੰਦੀ ਵੀ ਕੀਤੀ ਗਈ। ਸਰਕਾਰ ਖਿਲਾਫ ਬੋਲਣ ਦੀ ਆਜ਼ਾਦੀ ਖੋਹ ਲੈਤੀ ਗਈ ਸੀ। ਕਈ ਲੋਕ ਇਸ ਐਮਰਜੈਂਸੀ ਦੇ ਵਿੱਚ ਬਰਬਾਦ ਹੋ ਗਏ, ਪਰ ਸੱਚ ਕਦੇ ਮਰਦਾ ਨਹੀਂ। ਸਨੇਹਾ ਲਤਾ ਨੂੰ ਸਾਊਥ ਦੇ ਵਿੱਚ ਸ਼ਹੀਦ ਦਾ ਦਰਜਾ ਦਿੱਤਾ ਗਿਆ। ਹੁਣ ਸਵਾਲ ਇਹ ਉੱਠਦਾ ਹੈ ਕਿ ਪੂਰਵ ਪ੍ਰਧਾਨ ਮੰਤਰੀ Indra Gandhi ਨੇ ਐਮਰਜੈਂਸੀ ਕਿਉਂ ਲਗਾਈ ਸੀ ਤੇ ਸਨੇਹਾ ਲਤਾ ਦੇ ਨਾਲ ਐਦਾਂ ਕਿਉਂ ਕੀਤਾ? ਉਸ ਦੀ ਕੀ ਗਲਤੀ ਸੀ ਜਿਸ ਨੂੰ ਅੱਠ ਮਹੀਨਿਆਂ ਤੱਕ ਨਰਕ ਦੀ ਜ਼ਿੰਦਗੀ ਬਿਤਾਉਣੀ ਪਈ, ਜਿਸ ਨਾਲ ਸਰਕਾਰ ਨੇ ਐਡਾ ਜ਼ਿਆਦਾ ਜ਼ੁਲਮ ਕੀਤਾ, ਤਸ਼ੱਦਦ ਕੀਤਾ ਤੇ ਆਖਰ ਉਸ ਦਾ ਮਰ ਕੇ ਖਹਿੜਾ ਛੁੱਟਿਆ? ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇਤਿਹਾਸ ਕੀ ਕਹਿੰਦਾ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।